ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email ਆਈਡੀ preetnamausa at gmail dot com।
Canada ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਉਹਨਾਂ ਦੀ ਲਿਬਰਲ ਪਾਰਟੀ, ਜੋ ਪਿਛਲੇ ਦਸ ਸਾਲਾਂ ਤੋਂ ਕੈਨੇਡਾ ਤੇ ਰਾਜ ਕਰ ਰਹੀ ਹੈ, ਦੇਸ਼ 'ਚ ਲਗਾਤਾਰ ਵੱਧ ਰਹੀ ਮਹਿੰਗਾਈ ਅਤੇ ਰਹਿਣ-ਸਹਿਣ ਕਾਰਨ ਆਲੋਚਨਾ ਦਾ ਸਾਹਮਣਾ ਕਰ ਰਹੀ ਹੈ। ਇਸੇ ਦੌਰਾਨ ਟਰੂਡੋ ਨੇ ਸੋਮਵਾਰ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਹੈ। ਜ਼ਿਕਰਯੋਗ ਹੈ, ਜੇਕਰ ਟਰੂਡੋ ਕੈਨੇਡਾ ਵਿੱਚ ਆਪਣਾ ਸ਼ਾਸਨ ਪੂਰਾ ਕਰ ਲੈਂਦੇ ਨੇ ਤਾਂ ਵੀ ਉਹਨਾਂ ਨੂੰ ਸਾਲ ਦੇ ਅੰਤ 'ਚ ਹੋਣ ਵਾਲੀਆਂ ਆਮ ਚੋਣਾਂ ਲੜਨੀਆਂ ਪੈਣਗੀਆਂ, ਜਿੱਥੇ ਜਨਤਾ ਉਹਨਾਂ ਦੀ ਲੀਡਰਸ਼ਿਪ ਅਤੇ ਉਹਨਾਂ ਦੀ ਪਾਰਟੀ ਦਾ ਫੈਸਲਾ ਕਰੇਗੀ। ਅਜੇ ਇਹ ਸਪਸ਼ਟ ਨਹੀਂ ਹੈ ਕਿ ਟਰੂਡੋ ਪ੍ਰਧਾਨ ਮੰਤਰੀ ਦਾ ਅਹੁਦਾ ਕਦੋਂ ਛੱਡਣਗੇ। ਹਾਲਾਂਕਿ ਉਹਨਾਂ ਨੇ ਖੁਦ ਸਪਸ਼ਟ ਕੀਤਾ ਹੈ ਕਿ ਉਹ ਅਗਲੇ ਫੁੱਲ ਟਾਈਮ ਪ੍ਰਧਾਨ ਮੰਤਰੀ ਚੋਣ ਹੋਣ ਤੱਕ ਇਸ ਅਹੁਦੇ ਤੇ ਬਣੇ ਰਹਿਣਗੇ। ਅਜਿਹੇ 'ਚ ਟਰੂਡੋ ਨੇ ਇਸ ਐਲਾਨ ਤੋਂ ਬਾਅਦ ਕੈਨੇਡਾ 'ਚ ਅੱਗੇ ਕੀ ਹੋਵੇਗਾ? ਇਸੇ ਦੌਰਾਨ ਕਈ ਆਗੂ ਕੈਨੇਡਾ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਦੌੜ 'ਚ ਨੇ। ਇਹਨਾਂ ਨੇ ਕੈਨੇਡਾ ਦੇ ਸਾਬਕਾ ਵਿੱਤ ਮੰਤਰੀ ਤੇ ਉਪ ਪ੍ਰਧਾਨ ਮੰਤਰੀ ਕ੍ਰਿਸਟੀਲੀਆ ਫਰੀਲੈਂਡ, ਮਾਰਕ ਕਾਰਨੇ, ਕ੍ਰਿਸਟੀ ਕਲਾਰਾ ਦੇ ਪ੍ਰਧਾਨ ਮੰਤਰੀ ਦਾ ਨਾਮ ਵੀ ਸ਼ਾਮਿਲ ਹੈ। ਜਸਟਿਨ ਟਰੂਡੋ ਨੇ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਤੋਂ ਬਾਅਦ ਲਿਬਰਲ ਪਾਰਟੀ ਜਾਂ ਤਾਂ ਰਾਸ਼ਟਰਪਤੀ ਨੂੰ ਅਪੀਲ ਕਰ ਸਕਦੀ ਹੈ, ਦੇਸ਼ 'ਚ ਛੇਤੀ ਆਮ ਚੋਣਾਂ ਕਰਵਾ ਸਕਦੀ ਹੈ ਜਾਂ ਫਿਰ ਟਰੂਡੋ ਦੀ ਥਾਂ ਲੈਣ ਲਈ ਇੱਕ ਅੰਤਰਿਮ ਪ੍ਰਧਾਨ ਮੰਤਰੀ ਨਿਯੁਕਤ ਕਰ ਸਕਦੀ ਹੈ। ਜੇਕਰ ਲਿਬਰਲ ਪਾਰਟੀ ਦੂਜਾ ਰਸਤਾ ਅਖਤਿਆਰ ਕਰਦੀ ਹੈ ਤਾਂ ਉਹਨਾਂ ਨੂੰ ਅੰਤਰਿਮ ਪ੍ਰਧਾਨ ਮੰਤਰੀ ਨਿਯੁਕਤੀ ਦੇ ਬਾਅਦ ਨਵੇਂ ਟਾਈਮ ਯਾਨੀ ਕਿ ਫੁੱਲ ਟਾਈਮ ਪ੍ਰਧਾਨ ਮੰਤਰੀ ਚੋਣ ਕਰਨ ਦੀ ਪ੍ਰਕਿਰਿਆ ਸ਼ੁਰੂ ਕਰਨੀ ਪਵੇਗੀ। ਹਾਲਾਂਕਿ ਇਹ ਕੰਮ ਇੰਨਾ ਆਸਾਨ ਨਹੀਂ ਹੋਵੇਗਾ। ਅਸਲ 'ਚ ਕੈਨੇਡਾ 'ਚ ਸਿਆਸੀ ਪਾਰਟੀਆਂ ਦੇ ਆਗੂਆਂ ਦੀ ਚੋਣ ਦੀ ਪ੍ਰਕਿਰਿਆ ਬਰਤਾਨੀਆ ਅਤੇ ਅਮਰੀਕਾ ਸਮੇਤ ਹੋਰ ਲੋਕਤੰਤਰੀ ਦੇਸ਼ਾਂ ਵਾਂਗ ਕਾਫੀ ਗੁੰਝਲਦਾਰ ਹੈ। ਟਰੂਡੋ ਦੇ ਅਸਤੀਫੇ ਤੋਂ ਬਾਅਦ ਲਿਬਰਲ ਪਾਰਟੀ ਅਗਲੇ ਪੂਰੇ ਸਮੇਂ ਦੇ ਪ੍ਰਧਾਨ ਮੰਤਰੀ ਚੋਣ ਲਈ ਵਿਸ਼ੇਸ਼ ਸੰਮੇਲਨ ਕਰੇਗੀ, ਜਿਸ 'ਚ ਵੱਖ-ਵੱਖ ਆਗੂ ਪ੍ਰਧਾਨ ਮੰਤਰੀ ਦੇ ਅਹੁਦੇ ਲਈ ਆਪਣੇ ਦਾਅਵੇ ਪੇਸ਼ ਕਰਨਗੇ। ਕੈਨੇਡਾ 'ਚ ਇਸ ਸਾਲ ਵੀਹ ਅਕਤੂਬਰ ਤੋਂ ਪਹਿਲਾਂ ਚੋਣਾਂ ਹੋਣੀਆਂ ਨੇ। ਅਜਿਹੇ 'ਚ ਜੇਕਰ ਲਿਬਰਲ ਪਾਰਟੀ ਪੂਰੇ ਸਮੇਂ ਪ੍ਰਧਾਨ ਮੰਤਰੀ ਚੁਣਨ 'ਚ ਦੇਰੀ ਕਰਦੀ ਹੈ ਤਾਂ ਦੇਸ਼ ਦੀ ਅਗਵਾਈ ਫਿਰ ਤੋਂ ਟਰੂਡੋ ਦੇ ਹੱਥਾਂ 'ਚ ਆ ਜਾਵੇਗੀ। ਇਸ ਦਾ ਮਤਲਬ ਹੈ ਕਿ ਅਸਤੀਫਾ ਦੇਣ ਤੋਂ ਬਾਅਦ ਵੀ ਉਹ ਉਸ ਅਹੁਦੇ ਤੇ ਬਣੇ ਰਹਿਣਗੇ ਜਿਸ ਨੂੰ ਛੱਡਣ ਦਾ ਉਹਨਾਂ ਨੇ ਐਲਾਨ ਕੀਤਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਟਰੂਡੋ ਨੂੰ ਅਸਤੀਫਾ ਕਿਉਂ ਦੇਣਾ ਪਿਆ। ਟਰੂਡੋ ਤੇ ਕਈ ਮਹੀਨਿਆਂ ਤੋਂ ਆਪਣੀ ਲਿਬਰਲ ਪਾਰਟੀ ਦੇ ਸੰਸਦ ਮੈਂਬਰਾਂ ਵੱਲੋਂ ਅਹੁਦਾ ਛੱਡਣ ਦਾ ਦਬਾਅ ਸੀ। ਇਸ ਕਾਰਨ ਟਰੂਡੋ ਵੱਖ-ਵੱਖ ਹੁੰਦੇ ਜਾ ਰਹੇ ਸਨ। ਕੈਨੇਡਾ ਡਿਪਟੀ ਪ੍ਰਧਾਨ ਮੰਤਰੀ ਤੇ ਵਿੱਤ ਮੰਤਰੀ ਕ੍ਰਿਸਟੀਲੀਆ ਫਰੀਲੈਂਡ ਨੇ ਸੋਲਾਂ ਦਸੰਬਰ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ।
ਕ੍ਰਿਸਟੀਆ ਨੇ ਦੋਸ਼ ਲਾਇਆ ਸੀ ਕਿ ਪ੍ਰਧਾਨ ਮੰਤਰੀ ਟਰੂਡੋ ਨੇ ਉਹਨਾਂ ਨੂੰ ਵਿੱਤ ਮੰਤਰੀ ਦਾ ਅਹੁਦਾ ਛੱਡ ਕੇ ਕਿਸੇ ਹੋਰ ਮੰਤਰਾਲੇ ਦਾ ਚਾਰਜ ਸੰਭਾਲਣ ਲਈ ਕਿਹਾ ਸੀ। ਉਹਨਾਂ ਕਿਹਾ ਹੈ ਕਿ ਪਿਛਲੇ ਕੁਝ ਸਮੇਂ ਤੋਂ ਟਰੂਡੋ ਤੇ ਉਹ ਫੈਸਲਿਆਂ ਦੇ ਸਹਿਮਤ ਨਹੀਂ ਹੋ ਰਹੇ ਸਨ। ਕ੍ਰਿਸਟੀਲੀਆ ਨੂੰ ਲੰਬੇ ਸਮੇਂ ਟਰੂਡੋ ਦਾ ਸਭ ਤੋਂ ਪ੍ਰਭਾਵਸ਼ਾਲੀ ਤੇ ਵਫਾਦਾਰ ਮੰਤਰੀ ਮੰਨਿਆ ਜਾਂਦਾ ਸੀ। ਹਾਲਾਂ 'ਚ ਹੀ ਕ੍ਰਿਸਟੀਲੀਆ ਨੇ ਟਰੂਡੋ ਦੇ ਨਾਗਰਿਕਾਂ ਨੂੰ ਪੰਦਰਾਂ ਹਜ਼ਾਰ ਰੁਪਏ ਮੁਫਤ ਦੇ ਰਹੇ ਫੈਸਲੇ ਨਾਲ ਅਸਹਿਮਤੀ ਪ੍ਰਗਟਾਈ ਸੀ। ਉਹਨਾਂ ਇਹ ਵੀ ਕਿਹਾ ਹੈ ਕਿ ਕੈਨੇਡਾ ਅਮਰੀਕਾ ਨੂੰ ਬਰਾਮਦ ਤੇ ਟੈਰਿਫ ਦੇ ਖਤਰੇ ਦਾ ਸਾਹਮਣਾ ਕਰ ਰਿਹਾ ਹੈ, ਅਜਿਹੇ 'ਚ ਜ਼ਿਆਦਾ ਖਰਚ ਕਰਨ ਤੋਂ ਬਚਣਾ ਚਾਹੀਦਾ ਹੈ। ਇਸ ਤੋਂ ਇਲਾਵਾ ਪਾਰਟੀ ਨੇ ਇੱਕ ਸੌ ਬਵੰਜਾ ਸੰਸਦ ਮੈਂਬਰਾਂ 'ਚੋਂ ਜ਼ਿਆਦਾਤਰ ਟਰੂਡੋ ਤੇ ਅਸਤੀਫਾ ਦੇਣ ਦਾ ਦਬਾਅ ਬਣਾ ਰਹੇ ਸਨ। ਟਰੂਡੋ ਦੀ ਪਾਰਟੀ ਦੇ ਚੌਵੀ ਸੰਸਦ ਮੈਂਬਰਾਂ ਨੇ ਅਕਤੂਬਰ 'ਚ ਜਨਤਕ ਤੌਰ ਤੇ ਉਹਨਾਂ ਦੇ ਅਸਤੀਫੇ ਦੀ ਮੰਗ ਕੀਤੀ ਸੀ। ਇਸ ਦੇ ਨਾਲ ਹੀ ਉਹਨਾਂ ਆਪਣਾ ਅਹੁਦਾ ਛੱਡਣ ਤੋਂ ਬਾਅਦ ਲੋਕਾਂ ਨੂੰ ਸੰਬੋਧਿਤ ਕਰਿਆ ਤੇ ਉਹਨਾਂ ਕਿਹਾ ਕਿ ਜੇਕਰ ਮੈਨੂੰ ਘਰ ਵਿੱਚ ਲੜਨਾ ਪਿਆ ਤਾਂ ਆਉਣ ਵਾਲੀਆਂ ਚੋਣਾਂ ਵਿੱਚ ਮੈਂ ਸਭ ਤੋਂ ਵਧੀਆ ਵਿਕਲਪ ਨਹੀਂ ਹੋਵਾਂਗਾ। ਪ੍ਰਧਾਨ ਮੰਤਰੀ ਨੇ ਆਪਣੇ ਆਪ ਨੂੰ ਲੜਾਕੂ ਦੱਸਿਆ ਤੇ ਕਿਹਾ ਕਿ ਮੈਨੂੰ ਕੈਨੇਡੀਅਨ ਦੀ ਬਹੁਤ ਪਰਵਾਹ ਹੈ, ਮੈਂ ਹਮੇਸ਼ਾ ਕੈਨੇਡਾ ਦੇ ਲੋਕ ਦੀ ਬਿਹਤਰੀ ਲਈ ਕੰਮ ਕਰਾਂਗਾ।
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਸਾਡੀ ਸਾਰਿਆਂ ਦੀ ਸਰਵਉੱਚ ਸੰਸਥਾ ਹੈ। ਪੰਥਕ ਤੌਰ ਦੇ ਉੱਤੇ ਸਾਡੀ ਇਹ ਪਰੰਪਰਾ ਹੈ, ਮਰਿਆਦਾ ਹੈ ਕਿ ਜਦੋਂ ਵੀ ਕੋਈ ਸਿੱਖ ਕੌਮ ਦੇ ਵਿੱਚ ਦੁਬਿਧਾ ਪੈਂਦੀ ਹੈ ਜਾਂ ਕੋਈ ਅਵਗਿਆ ਹੁੰਦੀ ਹੈ, ਮਰਿਆਦਾ ਦਾ ਘਾਣ ਹੁੰਦਾ ਹੈ ਜਾਂ ਕੋਈ ਸਿਧਾਂਤਾਂ ਦਾ ਕਤਲ ਹੁੰਦਾ ਹੈ, ਤਾਂ ਉਸ ਵੇਲੇ ਫਿਰ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤਖਤ ਜੋ ਸਾਜਿਆ ਸੀ, ਉਸ ਤਖਤ ਦੀ ਫਸੀਲ ਤੇ ਖਲੋ ਕੇ ਪੰਜ ਸਿੰਘ ਸਾਹਿਬਾਨ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਗੁਰਮਤਾ ਕਰਕੇ ਸਾਡੇ ਵਾਸਤੇ ਸੰਦੇਸ਼ ਦਿੰਦੇ ਹੈ, ਆਦੇਸ਼ ਦਿੰਦੇ ਹੈ, ਦਿਸ਼ਾ ਨਿਰਦੇਸ਼ ਦਿੰਦੇ ਹੈ। ਤੇ ਜੇ ਕੋਈ ਜਿਸ ਦੀ ਗਲਤੀ ਹੋਵੇ, ਉਹਦੇ ਵਾਸਤੇ ਸਾਨੂੰ ਸੇਵਾਵਾਂ ਵੀ ਲਾਈਆਂ ਜਾਂਦੀਆਂ, ਤਨਖਾਹ ਵੀ ਲਾਈ ਜਾਂਦੀ ਹੈ, ਸਜ਼ਾ ਵੀ ਸੁਣਾਈ ਜਾਂਦੀ। ਇਹ ਸਾਡੇ ਵਾਸਤੇ ਇੱਕ ਬੜੀ ਵੱਡੀ ਮਾਣ ਦੀ ਗੱਲ ਹੈ ਕਿ ਸਾਰੇ ਧਰਮਾਂ ਨੂੰ ਜੇ ਦੇਖ ਲਈਏ, ਇੱਕੋ ਇੱਕ ਸਿੱਖ ਧਰਮ ਹੈ ਜਿਸ ਦੇ ਵਿੱਚ ਐਡਾ ਵੱਡੀ ਮਹਾਨ ਸ਼ਕਤੀ ਦੇ ਮਾਲਕ ਤਖਤਾਂ ਦੇ ਵਿੱਚ ਸਾਨੂੰ ਬਹੁਤ ਵੱਡੇ ਫਰਮਾਨ ਜਾਰੀ ਕੀਤੇ ਜਾ ਸਕਦੇ ਆ। ਸੋ ਸਾਡੀ ਪਿਛਲੇ ਸਮੇਂ ਦੇ ਦੌਰਾਨ ਬਹੁਤ ਸਾਰੀਆਂ ਸਾਡੇ ਕੋਲੋਂ ਜੋ ਅਵਗਿਆ ਹੋਈਆਂ ਸਨ ਜਾਂ ਪਾਰਟੀ ਦੇ ਲੀਡਰਸ਼ਿਪ ਕੋਲੋਂ ਗਲਤੀਆਂ ਰਹਿ ਗਈਆਂ ਜਾਂ ਕੋਈ ਸਰਕਾਰਾਂ ਵੇਲੇ ਜਾਂ ਕੋਈ ਮਰਿਆਦਾ ਵੇਲੇ ਜਾਂ ਕੋਈ ਗੁਰਮਤਿ ਦੇ ਘਾਣ ਵੇਲੇ ਜੇ ਕੋਈ ਗਲਤੀਆਂ ਹੋਈਆਂ ਸਨ, ਉਹਦੇ ਸਬੰਧ ਵਿੱਚ ਦੋ ਦਸੰਬਰ ਨੂੰ ਵੱਡਾ ਇਕੱਠ ਕਰਕੇ ਸਾਰੀ ਲੀਡਰਸ਼ਿਪ ਨੂੰ ਉੱਥੇ ਬੁਲਾਇਆ ਗਿਆ ਸੀ, ਜਿਹਦੀ ਕਿ ਅਸੀਂ ਕੁਝ ਵਿਅਕਤੀਆਂ ਨੇ ਇੱਕ ਉੱਥੇ ਫਰਿਆਦ ਕੀਤੀ ਸੀ, ਉਹਦੇ ਅਨੁਸਾਰ ਫੈਸਲਾ ਸੁਣਾਇਆ ਗਿਆ। ਉਸ ਫੈਸਲੇ ਦੇ ਵਿੱਚ ਅਸੀਂ ਜਿਨ੍ਹਾਂ ਲੋਕਾਂ ਨੇ ਉੱਥੇ ਫਰਿਆਦ ਕੀਤੀ ਸੀ, ਅਸੀਂ ਇਹ ਲਿਖਿਆ ਸੀਗਾ ਕਿ ਇਹ ਇਹ ਗਲਤੀਆਂ ਹੋਈਆਂ, ਉਹਨਾਂ ਚਾਰਾਂ ਗਲਤੀਆਂ ਦਾ ਬੁਲਾ ਕੇ ਪੁੱਛ ਲਿਆ ਜਾਵੇ। ਤੇ ਜਿਸ ਅਸੀਂ ਉਸ ਵੇਲੇ, ਕਿਉਂਕਿ ਪਾਰਟੀ ਦਾ ਡਿਸਪਲਿਨ ਸੀ, ਭਾਵੇਂ ਅਸੀਂ ਅੰਦਰ ਖਾਤੇ ਕਹਿੰਦੇ ਵੀ ਰਹੇ ਹਾਂ, ਵਿਚਾਰਾਂ ਵੀ ਕਰਦੇ ਰਹੇ ਹਾਂ ਔਰ ਬਹੁਤ ਵਾਰੀ ਕਿਹਾ ਗਿਆ ਕਿ ਤੁਸੀਂ ਜਾ ਕੇ ਸਾਰੇ ਜਾਣੇ ਉੱਥੇ ਪੇਸ਼ ਹੋ ਕੇ ਆਪਾਂ ਸਿੱਖ ਕੌਮ ਕੋਲੋਂ, ਪੰਥ ਕੋਲੋਂ ਮਾਫੀ ਮੰਗ ਲਈਏ, ਜੇ ਨਹੀਂ ਹੋ ਸਕਦਾ ਤੇ ਅਸੀਂ ਸਮਝਦੇ ਹਾਂ, ਅਸੀਂ ਉਸ ਵੇਲੇ ਜਿੰਨਾ ਚਿਰ ਚੁੱਪ ਰਹਿ ਕੇ ਅੰਦਰ ਖਾਤੇ ਆਵਾਜ਼ ਉਠਾਉਂਦੇ ਰਹੇ ਹਾਂ, ਬਾਹਰ ਅਸੀਂ ਨਹੀਂ ਨਿਕਲ ਸਕੇ। ਸੋ ਇਸ ਕਰਕੇ ਅਸੀਂ ਵੀ ਸਮਝਦੇ ਹਾਂ ਕਿ ਸਾਨੂੰ ਵੀ ਕੋਈ ਨਾ ਕੋਈ ਸੇਵਾ ਜੋ ਜ਼ਰੂਰ ਲਾਓ। ਸਾਨੂੰ ਵੀ ਸੇਵਾ ਲੱਗੀ ਔਰ ਜਿਨ੍ਹਾਂ ਨੇ ਕਬੂਲ ਕੀਤਾ ਕਿ ਅਸੀਂ ਇਹ ਕੰਮ ਕੀਤੇ ਸੀ, ਇਹ ਗੁਨਾਹ ਕੀਤਾ ਸੀ ਜਾਂ ਗਲਤੀਆਂ ਕੀਤੀਆਂ ਸੀ, ਉਹਦੇ ਸਬੰਧ ਵਿੱਚ ਸਿੰਘ ਸਾਹਿਬ ਜੀ ਨੇ ਐਲਾਨ ਕੀਤੇ, ਸੇਵਾਵਾਂ ਲਾਈਆਂ, ਤਨਖਾਹ ਲਾਈ ਤੇ ਨਾਲ ਨਾਲ ਇਹ ਵੀ ਕਿਹਾ ਗਿਆ ਕਿ ਜੋ ਸ਼੍ਰੋਮਣੀ ਅਕਾਲੀ ਦਲ ਹੈ ਉਹ ਖਤਮ ਨਹੀਂ ਹੋਣਾ ਚਾਹੀਦਾ, ਉਹ ਸੁਰਜੀਤ ਹੋਣਾ ਚਾਹੀਦਾ। ਸੁਰਜੀਤ ਕਿੱਦਾਂ ਹੋਏਗਾ ਕਿ ਸਾਰੇ ਪੰਥਕ ਤੌਰ ਦੇ ਉੱਤੇ ਜਥੇਬੰਦੀਆਂ ਨੂੰ ਆਵਾਜ਼ ਦਿੱਤੀ ਜਾਵੇ, ਸਾਰਾ ਪੰਥ ਇਕੱਠਾ ਹੋਵੇ, ਫਿਰ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਕੁਰਬਾਨੀਆਂ ਵਿੱਚੋਂ ਨਿਕਲਿਆ ਉਹ ਇਤਿਹਾਸ ਨੂੰ ਲੈ ਕੇ ਚੱਲੇ ਤੇ ਏਕਤਾ ਬਣਾ ਕੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਕਰੇ। ਤਿੰਨ ਦਿਨ ਦਾ ਸਮਾਂ ਦਿੱਤਾ ਗਿਆ ਸੀ ਕਿ ਜਿਨ੍ਹਾਂ ਜਿਨ੍ਹਾਂ ਲੀਡਰਾਂ ਨੇ ਅਸਤੀਫੇ ਦਿੱਤੇ ਹੈ ਜਾਂ ਜਿਨ੍ਹਾਂ ਦੇ ਅਸਤੀਫੇ ਪਹੁੰਚ ਚੁੱਕੇ ਹੈ, ਉਹਨਾਂ ਅਸਤੀਫਿਆਂ ਨੂੰ ਤਿੰਨ ਦਿਨਾਂ ਵਿੱਚ ਪ੍ਰਵਾਨ ਕਰਕੇ ਰਿਪੋਰਟ ਕੀਤੀ ਜਾਵੇ। ਸੱਤ ਮੈਂਬਰੀ ਕਮੇਟੀ ਬਣਾਈ ਸੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਅਗਵਾਈ ਵਿੱਚ ਕਿ ਇਹ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਸਾਰੀ ਜਿਹੜੀ ਭਰਤੀ ਦਾ ਕਰਮ ਹੈ ਉਹ ਸ਼ੁਰੂ ਕੀਤਾ ਜਾਏ। ਸੋ ਭਰਤੀ ਸ਼ੁਰੂ ਕਰਨ ਵਾਸਤੇ ਕਿਹਾ ਗਿਆ ਸੀ, ਦੂਜੇ ਪਾਸੇ ਅਸਤੀਫੇ ਮਨਜ਼ੂਰ ਕਰਨ ਲਈ ਕਿਹਾ ਗਿਆ ਸੀਗਾ ਤੇ ਨਾਲ ਇਹ ਵੀ ਕਿਹਾ ਗਿਆ ਸੀ ਕਿ ਛੇ ਮਹੀਨੇ 'ਚ ਪ੍ਰੋਸੀਜਰ ਕੰਪਲੀਟ ਕਰਕੇ ਦੁਬਾਰਾ ਚੋਣ ਜਿਹੜੀ ਹੈ ਪ੍ਰਧਾਨ ਦੀ ਕੀਤੀ ਜਾਵੇ। ਪਰ ਅਫਸੋਸ ਕਿ ਅੱਜ ਤੱਕ ਉਹ ਹੁਕਮਨਾਮਾ ਨਹੀਂ ਮੰਨਿਆ ਗਿਆ। ਅਸੀਂ ਬਾਰ-ਬਾਰ ਬੇਨਤੀਆਂ ਕੀਤੀਆਂ ਸਿੰਘ ਸਾਹਿਬ ਕੋਲ ਜਾ ਕੇ ਕਿ ਅਸੀਂ ਹੁਣ ਕੀ ਕਰੀਏ, ਅਸੀਂ ਤੇ ਜੋ ਤੁਸੀਂ ਹੁਕਮ ਕੀਤਾ ਸੀਗਾ ਕਿ ਤੁਸੀਂ ਆਪਣਾ ਸਾਰਾ ਕੁਝ ਛੱਡ ਕੇ ਤੇ ਆਪਣੀ ਸੇਵਾ ਪੂਰੀ ਕਰਕੇ ਤੇ ਇੱਥੇ ਜਿੱਦਾਂ ਆਪਣੀ ਜੋ ਤੁਸੀਂ ਬਣਾਈ ਹੈ ਸੁਧਾਰ ਲਹਿਰ, ਉਹਨੂੰ ਠੱਪ ਕਰ ਦਿੱਤਾ ਜਾਵੇ। ਅਸੀਂ ਸਾਰਾ ਕੁਝ ਕਰਕੇ ਉਹਨਾਂ ਨੂੰ ਜਾ ਕੇ ਧਿਆਨ ਵਿੱਚ ਲਿਆ ਦਿੱਤਾ ਕਿ ਅਸੀਂ ਸਾਰਾ ਕੁਝ ਖਤਮ ਕਰ ਦਿੱਤਾ। ਪਰ ਅਫਸੋਸ ਕਿ ਇਹ ਅੱਜ ਤੱਕ ਨਹੀਂ ਹੋਇਆ। ਫਿਰ ਵੀ ਅਸੀਂ ਕੁਝ ਮੈਂਬਰ ਸਾਡੇ ਗਏ, ਉਹਨਾਂ ਨੇ ਜਾ ਕੇ ਯਾਦ ਕਰਾਇਆ ਸਿੰਘ ਸਾਹਿਬ ਜੀ ਨੂੰ ਕਿ ਦੁਬਾਰਾ ਫਿਰ ਜੇ ਤੁਸੀਂ ਚਾਹੋ ਤੇ ਕਿਰਪਾ ਕਰਕੇ ਇੱਕ ਵਾਰੀ ਫਿਰ ਆਦੇਸ਼ ਕਰੋ ਕਿ ਉਹ ਇਨ ਬਿਨ ਜਿਹੜਾ ਹੁਕਮਨਾਮਾ ਲਾਗੂ ਕੀਤਾ ਜਾਵੇ, ਕਿਉਂਕਿ ਸਾਡੀ ਮਹਾਨਤਾ ਹੀ ਤਾਂ ਰਹਿੰਦੀ ਹੈ ਉਸ ਤਖਤ ਦੀ। ਜੇ ਉਸ ਤਖਤ ਦੇ ਹੁਕਮ ਨੂੰ ਨਾ ਮੰਨਿਆ ਜਾਵੇ ਫਿਰ ਸਮਝ ਲਓ ਕਿ ਦੁਨੀਆ ਵਿੱਚ ਇੱਕ ਚਰਚਾ ਬਣੇਗੀ ਤੇ ਜਿਹੜੀ ਉਹਦੀ ਮਹਾਨਤਾ, ਜਿੰਨਾ ਉਹਨੂੰ ਮਾਣ ਮਿਲਿਆ ਸੀ, ਸਤਿਕਾਰ ਮਿਲਿਆ ਸੀ, ਲੋਕਾਂ 'ਚ ਵਿਸ਼ਵਾਸ ਪੈਦਾ ਹੋਇਆ ਸੀ, ਲੋਕਾਂ 'ਚ ਇੱਕ ਗੱਲ ਗਈ ਸੀ, ਉਹ ਫਿਰ ਸਾਡਾ ਨੁਕਸਾਨ ਹੁੰਦਾ। ਸਿੰਘ ਸਾਹਿਬ ਜੀ ਨੇ ਅੱਜ ਜਿਹੜੇ ਬਚਨ ਕੀਤੇ ਹੈ, ਮੈਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਫਿਰ ਦੁਹਰਾਇਆ ਕਿ ਇਨ ਬਿਨ ਉਹ ਲਾਗੂ ਕੀਤਾ ਜਾਵੇ, ਕੋਈ ਆਨਾਕਾਨੀ ਨਾ ਕੀਤਾ ਜਾਵੇ। ਔਰ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਸੰਬੰਧ ਵਿੱਚ ਉਹਨਾਂ ਨੇ ਗਲਤ ਪ੍ਰਚਾਰ ਕਰ ਰਹੇ ਸਨ, ਗਲਤ ਉਹਨਾਂ ਨੇ ਐਕਸ਼ਨ ਲਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਹਦਾਇਤ ਕੀਤੀ ਹੈ ਕਿ ਤੁਹਾਨੂੰ ਕੋਈ ਇਹ ਹੱਕ ਨਹੀਂ ਕਿ ਕਿਸੇ ਸਿੰਘ ਸਾਹਿਬ ਨੂੰ ਬਿਨਾਂ ਵਜ੍ਹਾ ਤੋਂ ਉਸ ਦਾ ਕਿਰਦਾਰ ਕੁਸ਼ੀ ਕੀਤੀ ਜਾਵੇ। ਜੇ ਕੋਈ ਗੱਲ ਹੈ ਤੇ ਅਸੀਂ ਜਥੇਦਾਰ ਕੋਲ ਇਹ ਪਾਵਰ ਹੈ ਕਿ ਉਹ ਬੁਲਾ ਕੇ ਕਿਸੇ ਨੂੰ ਬਿਠਾ ਕੇ ਗੱਲ ਕਰ ਸਕਦੇ ਹੈ। ਨਾਲੇ ਵੈਸੇ ਇਹ ਵੀ ਸੋਚਿਆ ਜਾਵੇ ਤੇ ਪੰਜ ਪਿਆਰਿਆਂ ਕੋਲ ਪੇਸ਼ ਹੋ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਲਰੇਡੀ ਕਹਿ ਦਿੱਤਾ ਜੋ ਕੁਝ ਸੀ, ਉਹਨਾਂ ਨੇ ਦਮਦਮਾ ਸਾਹਿਬ ਦੇ ਤਖਤ ਤੇ ਖਲੋ ਕੇ ਪੰਜ ਪਿਆਰਿਆਂ ਦੀ ਹਾਜ਼ਰੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਹਰ ਬਚਨ ਕਹਿ ਦਿੱਤਾ ਸੀਗਾ ਕਿ ਮੇਰਾ ਕੋਈ ਕਿਸੇ ਕਿਸਮ ਦਾ ਕੋਈ ਲੇਖਾ ਤੇਕਾ ਨਹੀਂ ਕਿਸੇ ਗੱਲ ਦੇ ਨਾਲ। ਇਸ ਕਰਕੇ ਮੈਂ ਗੁਰੂ ਕੋਲੋਂ ਮਾਫੀ ਮੰਗਦਾ ਕਿ ਜੇ ਮੇਰੇ ਖਿਲਾਫ ਕਿਸੇ ਨੂੰ ਕੋਈ ਇਤਰਾਜ਼ ਵੀ ਹੈ ਤੇ ਉਹ ਸਾਰੇ ਮੈਂ ਸਮਝਦਾ ਗਲਤ ਇਲਜ਼ਾਮਬਾਜ਼ੀ ਹੈ, ਕਿਰਦਾਰ ਕੁਸ਼ੀ ਨਾ ਕੀਤੀ ਜਾਵੇ। ਸੋ ਮੈਂ ਸਿੰਘ ਸਾਹਿਬ ਜੀ ਦਾ ਧੰਨਵਾਦ ਕਰਦੀ ਹਾਂ, ਗਿਆਨੀ ਰਘਵੀਰ ਸਿੰਘ।
ਪਰਿਵਾਰ ਘਰ ਬੰਦ ਕਰਕੇ ਗਿਆ ਸੀ ਆਪਣੇ ਰਿਸ਼ਤੇਦਾਰਾਂ ਦੇ ਕਿਸੇ ਦੇ ਸੰਸਕਾਰ ਤੇ। ਜਦੋਂ ਪਰਿਵਾਰ ਸੰਸਕਾਰ ਤੋਂ ਘਰ ਪੁੱਜਦੇ ਨੇ ਤਾਂ ਘਰ ਦਾ ਸਮਾਨ ਸਾਰਾ ਖਿਲਰਿਆ ਹੋਇਆ ਹੁੰਦਾ ਹੈ। ਘਰ ਦੇ ਦਰਵਾਜ਼ੇ ਤੇ ਤਾਲੇ ਟੁੱਟੇ ਹੁੰਦੇ ਨੇ। ਪਰਿਵਾਰ ਇਹ ਕੁਝ ਦੇਖ ਕੇ ਹੈਰਾਨ ਹੋ ਜਾਂਦਾ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਜਾਲੀਆਂ ਪੱਟੀਆਂ ਪਈਆਂ ਨੇ ਦਰਵਾਜ਼ੇ ਦੀਆਂ, ਕਿਵੇਂ ਸਮਾਨ ਖਿਲਾਰਿਆ ਪਿਆ। ਪਰਿਵਾਰ ਦੇ ਵੱਲੋਂ ਜਦੋਂ ਘਰ ਦੇ ਲੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਤਾਂ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਸਾਰਾ ਪਤਾ ਲੱਗ ਜਾਂਦਾ ਹੈ ਕਿ ਇੱਕ ਨੌਜਵਾਨ ਮੂੰਹ ਕਵਰ ਕਰਕੇ ਉਹਨਾਂ ਦੇ ਘਰ ਦੇ ਅੰਦਰ ਐਂਟਰ ਹੁੰਦਾ ਹੈ, ਫਿਰ ਅਲਮਾਰੀਆਂ ਦੇ ਅੰਦਰੋਂ ਸੋਨਾ ਲੁੱਟ ਕੇ ਰਫੂ ਚੱਕਰ ਹੋ ਜਾਂਦਾ ਹੈ। ਪਰਿਵਾਰ ਦੇ ਵੱਲੋਂ ਪੁਲਿਸ ਨੂੰ ਫੋਨ ਕਰਕੇ ਬੁਲਾਇਆ ਜਾਂਦਾ ਹੈ। ਪੁਲਿਸ ਵੱਲੋਂ ਸੀਸੀਟੀਵੀ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਲਦ ਹੀ ਇਸ ਚੋਰ ਨੂੰ ਕਾਬੂ ਕਰ ਲਿਆ ਜਾਵੇਗਾ।
ਸੌ ਇਕਿਆਸੀ ਦਾ।
ਹਾਂਜੀ, ਕੀ ਗੱਲ ਅੱਜ ਸਰ, ਕੀ ਗੱਲ ਹੋਈ ਸਰ?
ਗੱਲ ਇਦਾਂ ਹੀ, ਅਸੀਂ ਸੰਸਕਾਰ ਤੇ ਗਏ ਸੀ, ਮੇਰੇ ਸੰਧੂ ਸਾਹਿਬ ਦੇ ਫਾਦਰ ਸਾਹਿਬ ਹੋ ਗਏ ਸੀ ਐਕਸਪਾਇਰ। ਉੱਥੇ ਗਏ ਤੇ ਆਂਦਿਆਂ ਨੂੰ ਹੀ ਵੇਖਿਆ ਤੇ ਤਾਲੇ ਤੁਲੇ ਟੁੱਟੇ ਹੋਏ ਸਾਰੇ, ਚੋਰੀ ਹੋ ਗਈ ਬੜੀ ਸਾਰਾ ਕੁਝ ਜੀ।
ਕਿੰਨੇ ਕੁ ਵਜੇ ਦਾ ਭਾਜੀ ਟਾਈਮ ਸੀ?
ਆਈਡੀਆ ਤਿੰਨ ਕੁ ਵਜੇ ਦਾ ਟਾਈਮ ਹੈਗਾ ਹੈ ਭਾਜੀ।
ਤੇ ਸਰ, ਕੀ ਕੀ ਚੋਰੀ ਕੀਤੀ, ਕੀ ਕੀ ਸਮਾਨ ਚੋਰੀ ਹੋਇਆ?
ਅਜੇ ਮੇਰਾ ਤੀਲੀਆਂ ਕੋਕਿਆਂ ਦਾ ਕੰਮ ਹੈਗਾ ਬਾਹਰ ਦਾ, ਤੇ ਉਹ ਸਾਰਾ ਸਮਾਨ ਗਾਇਬ ਹੋ ਗਿਆ ਹੈ।
ਕਿੰਨੇ ਕੁ ਦਾ ਨੁਕਸਾਨ ਹੋਇਆ ਭਾਜੀ?
ਇਹ ਸੱਤਰ ਕੁ ਲੱਖ ਦਾ ਆਈਡੀਆ ਨੁਕਸਾਨ ਹੈ।
ਸਰ, ਜਿਹੜਾ ਚ- ਜਿਹਨੇ ਚੋਰੀ ਕੀਤੀ, ਕਿਹੜੀ ਜਗ੍ਹਾ ਤੋਂ ਆਇਆ ਸੀ?
ਉਹ
ਘਰ ਕੋਈ ਹੈਗਾ ਸੀ ਉਸ ਟਾਈਮ ਤੇ ਕਿ ਨਹੀਂ ਹੈਗਾ?
ਨਹੀਂ, ਘਰ ਕੋਈ ਨਹੀਂ ਹੈਗਾ ਜੀ।
ਸਰ, ਤਾਲਾ ਤੋੜ ਕੇ ਕਿ ਕਿਸ-
ਤਾਲਾ ਤੋੜ ਕੇ, ਸਾਰਾ ਕੁਝ ਤੋੜ ਕੇ ਲੈ ਗਏ ਸਰ।
ਹਾਂ, ਤੇ ਸਰ, ਜਿਹੜੀ ਗਰਿੱਲਾਂ ਵਗੈਰਾ ਜਿਹੜੀਆਂ?
ਹਾਂ, ਗਰੇਲਾਂ ਵੀ ਸਾਰੀਆਂ ਤੋੜ ਗਏ, ਸੀ ਸੀ ਉਹ ਉਹ ਵੀ ਲੈ ਗਏ, ਉਹ ਕੀ ਡੀਵੀਆਰ ਵੀ ਲੈ ਗਏ ਸਾਰਾ।
ਉਸ ਤਰ੍ਹਾਂ ਕੈਮਰੇ ਵਿੱਚ ਆਇਆ?
ਹਾਂ, ਕੈਮਰੇ 'ਚ ਆਇਆ ਇੱਕ ਬੰਦਾ ਆਇਆ ਇੱਕ।
ਹਾਂਜੀ।
ਹਾਂਜੀ, ਉਹ ਸ਼ੋਅ ਹੁੰਦਾ ਪਿਆ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਅੱਜ ਤਿੰਨ ਵਜੇ ਦਾ ਟਾਈਮ।
ਤੇ ਇਸ ਬਾਰੇ ਸਰ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ?
ਹਾਂ, ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਸਰ।
ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਹਾਂ, ਆ ਗਈ ਹੈ, ਹਾਂਜੀ ਹਾਂਜੀ।
ਹਾਂਜੀ, ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਜੀ?
ਪ੍ਰਸ਼ਾਸਨ ਆਈ ਹੋਏ ਕੀਤਾ ਜਾਵੇ, ਪਤਾ ਕੀਤਾ ਜਾਵੇ, ਮੈਂ ਤੇ ਮਾੜਾ ਬੰਦਾ ਵਾਂ। ਹਾਂਜੀ।
ਮਿਹਨਤ ਦਾ ਕੰਮ ਹੈ, ਮਾਲ ਜ਼ਬਤ ਕਰਾਇਆ ਜਾਏ।
ਨਾਮ ਦੱਸੋ।
ਅੱਗੇ।
ਮੇਰਾ ਨਾਮ ਸਰਬਜੀਤ ਕੌਰ ਹੈ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਕਿਹੜਾ ਇਲਾਕਾ, ਕੀ ਗੱਲ ਹੈ?
ਹਾਂਜੀ, ਪ੍ਰਤਾਪ ਨਗਰ ਦੇ ਰਹਿਣ ਵਾਲੇ ਹਾਂ।
ਹਾਂਜੀ, ਕੀ ਗੱਲ ਅੱਜ ਮੈਮ ਹੋਈ ਤੁਹਾਡੇ?
ਅੱਜ ਅਸੀਂ ਘਰੋਂ ਗਏ ਜੇ ਤੋਂ ਅਹ, ਤਿੰਨ ਕੁ ਵਜੇ ਦਾ ਮਤਲਬ ਕਿ ਟਾਈਮ ਸੀਗਾ ਜਦੋਂ ਇਹ ਵਾਰਦਾਤ ਹੋਈ ਸਾਡੇ ਨਾਲ। ਅਸੀਂ ਸਾਢੇ ਤਿੰਨ ਪੌਣੇ ਚਾਰ ਦੇ ਵਿੱਚ ਘਰ ਆ ਗਏ ਆ। ਆਉਂਦਿਆਂ ਨੂੰ ਵੇਖਿਆ ਵੀ ਬੂਹਾ ਬਾਹਰ ਟੁੱਟਾ ਪਿਆ ਸੀਗਾ।
ਹਾਂਜੀ।
ਅਸੀਂ ਅੰਦਰ ਨੂੰ ਆਏ ਆ ਤੇ ਗਰਿੱਲ ਬਾਰੀ ਦੀ ਟੁੱਟੀ ਪਈ ਸੀ।
ਫਿਰ ਅਸੀਂ ਆਪਣਾ ਲੋਕ ਖੋਲ੍ਹਿਆ ਦਰਵਾਜ਼ੇ ਦਾ ਤੇ ਅੰਦਰ ਗਏ ਤੇ ਅੰਦਰ ਸਾਰਾ ਸਾਡੇ ਅਲਮਾਰੀਆਂ ਫੋਲੀਆਂ, ਸਾਰਾ ਸ- ਸਮਾਂ ਸੋਨੇ ਦਾ ਸਮਾਨ ਸਾਰਾ ਲੈ ਗਏ ਕੱਢ ਕੇ, ਕੈਸ਼ ਵੀ ਹੈਗਾ ਸੀ।
ਹੂੰ ਤੇ ਕੋਈ ਸੀਸੀਟੀਵੀ ਕੈਮਰੇ ਵਿੱਚ ਆਇਆ ਕੋਈ ਨੂੰ ਬੰਦਾ?
ਹਾਂਜੀ, ਉਹਦੇ ਫੇਸ ਆ ਗਿਆ, ਰਿਕਵਰ ਹੋ ਗਿਆ ਫੇਸ ਉਹਦਾ।
ਹੂੰ ਮੌਕੇ ਤੇ ਪੁਲਿਸ ਪਹੁੰਚੀ ਸੀ?
ਹਾਂਜੀ, ਮੌਕੇ 'ਤੇ ਪੁਲਿਸ ਪਹੁੰਚ ਕੇ ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ ਹੈ।
ਕੀ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕਈ ਮੰਗ ਕਰਦੇ ਸਾਨੂੰ ਸਾਡਾ ਸਾਰਾ ਜਿਹੜਾ ਨੁਕਸਾਨ ਹੋਇਆ ਉਹ ਰਿਕ- ਸਾਰਾ ਸਾਡਾ ਵਾਪਸ ਜਲਦੀ ਤੋਂ ਜਲਦੀ ਮਿਲ ਜੇ।
ਤੇ ਜ- ਜਿਹੜੇ ਜਿਹੜੇ ਸੀਸੀਟੀਵੀ ਕੈਮਰੇ ਵਿੱਚ ਉਹ ਇੱਕ ਨੌਜਵਾਨ ਸੀ ਜਾਂ ਦੋ ਜ਼ਿਆਦਾ ਸੀ?
ਉਹ- ਉਹ ਇੱਕ ਇੱਕ ਦੀ ਸ਼ਕਲ ਇੱਕੋ ਹੀ ਨਜ਼ਰ ਆਇਆ ਹੈ ਕੈਮਰੇ ਦੇ ਵਿੱਚ।
ਪ੍ਰਤਾਪ ਨਗਰ ਦੇ ਵਿੱਚ ਚੋਰੀ ਹੋਈ ਘਰ ਦੇ ਵਿੱਚ, ਕੀ ਹੈ ਸਰ ਸਾਰਾ ਮਾਮਲਾ?
ਇਹ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਇੱਕ ਸੌ ਬਾਰਾਂ 'ਤੇ ਅ, ਕਿ ਇੱਥੇ ਇੱਕ ਘਰ ਹੈ, ਉਹਦੇ ਬੰਦੇ ਕਿਸੇ ਸੰਸਕਾਰ 'ਤੇ ਗਏ ਹੋਏ ਸੀਗੇ ਤੇ ਮ, ਤਿੰਨ ਵਜੇ ਦੇ ਆਸ-ਪਾਸ, ਤੇ ਉੱਥੋਂ ਪਿੱਛੇ ਤੋਂ ਕੋਈ ਬੰਦਾ ਆ ਕੇ ਇਹਨਾਂ ਦੇ ਘਰ ਤੋਂ ਚੋਰੀ ਕਰਕੇ ਲੈ ਗਿਆ ਤੇ ਸਾਡੀ ਟੀਮ ਮੌਕੇ 'ਤੇ ਪਹੁੰਚੀ ਹੈ ਤੇ ਅਸੀਂ ਆਸ-ਪਾਸ ਦੇ ਏਰੀਏ ਨੂੰ ਦੇਖ ਰਹੇ ਹਾਂ, ਕੈਮਰੇ ਦੇਖ ਰਹੇ ਹਾਂ ਤੇ ਅੱਗੇ ਕੋਈ ਇਨਫੋਰਮੇਸ਼ਨ ਹੋਵੇਗੀ ਤਾਂ ਤੁਹਾਨੂੰ ਦੱਸਾਂਗੇ।
ਸਰ, ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ?
ਹਾਂਜੀ, ਇੱਕ ਬੰਦਾ ਆਇਆ ਜੀ ਹੈ, ਉਹਦੀ ਆਈਡੈਂਟੀਫਿਕੇਸ਼ਨ ਚੱਲ ਰਹੀ ਹੈ ਤੇ ਕੈਮਰੇ ਫੋਲੋ ਅਪ ਕਰ ਰਹੇ ਹਾਂ ਤੇ ਜਦੋਂ ਸਬਸਟੈਂਸ਼ੀਅਲ ਇਨਫੋਰਮੇਸ਼ਨ ਆਊਗੀ ਤਾਂ ਅਸੀਂ ਦੱਸ ਦਿਆਂਗੇ।
ਸਰ, ਕੋਈ ਮਕਾਨ ਮਾਲਕ ਨੇ ਦੱਸਿਆ ਕਿ ਕਿੰਨੇ ਕੁ ਦਾ ਨੁਕਸਾਨ, ਕੀ ਕੀ ਲੈ ਕੇ ਗਿਆ ਕੁਛ?
ਉਹਨੇ ਉਹਨਾਂ ਦਾ ਐਸਟੀਮੇਟਿਡ ਪੂਰਾ ਐਗਜ਼ੈਕਟਲੀ ਦੱਸਿਆ ਨਹੀਂ ਹੈਗਾ ਉਹਨਾਂ ਨੇ, ਮਤਲਬ ਉਹ ਆਪਣੇ ਸਾਰੇ ਜਿਹੜੇ ਵੀ ਹੈ ਉਹ ਚੀਜ਼ਾਂ ਦੇਖ ਰਹੇ ਨੇ, ਆਪਣੀ ਪਾਰਟੀ ਉੱਤੇ ਐਫ ਆਈ ਆਰ ਦਰਜ ਕਰ ਰਹੀ ਹੈਗੀ, ਤੋ ਜਦ ਵੀ ਕਨਫਰਮ ਹੋ ਜਾਏਗਾ ਤਾਂ ਤੁਹਾਨੂੰ ਦੱਸ ਦਿਆਂਗੇ।
ਵਾਰਿਸ ਪੰਜਾਬ ਦੇ ਮੁਖੀ ਤੇ ਖਾਲਿਸਤਾਨੀ ਸਮਰਥਕ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੂੰ ਮੰਗਲਵਾਰ ਸਵੇਰੇ ਉਹਨਾਂ ਦੀ ਰਿਹਾਇਸ਼ ਤੇ ਨਜ਼ਰਬੰਦ ਕਰ ਦਿੱਤਾ ਗਿਆ ਹੈ। ਕੁਝ ਹੀ ਦੇਰ ਵਿੱਚ ਭਾਰੀ ਪੁਲਿਸ ਫੋਰਸ ਉਹਨਾਂ ਦੇ ਪਿੰਡ ਜੱਲੂਪੁਰ ਖੇੜਾ ਪਹੁੰਚ ਗਈ ਹੈ ਤੇ ਉਹਨਾਂ ਦੀ ਰਿਹਾਇਸ਼ ਨੂੰ ਚਾਰੇ ਪਾਸਿਓਂ ਘੇਰ ਲਿਆ ਹੈ। ਕੁਝ ਦਿਨ ਪਹਿਲਾਂ ਤਰਸੇਮ ਸਿੰਘ ਨੇ ਆਵਾਜ਼ ਉਠਾਈ ਸੀ ਕਿ ਉਹ ਨਵੀਂ ਪਾਰਟੀ ਬਣਾਉਣਗੇ। ਪਤਾ ਲੱਗਾ ਕਿ ਤਰਸੇਮ ਸਿੰਘ ਨੇ ਆਪਣੇ ਬੇਟੇ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਮਾਘੀ ਮੇਲੇ ਦੌਰਾਨ ਨਵੀਂ ਪਾਰਟੀ ਬਣਾਉਣ ਤੇ ਇਸ ਦੇ ਅਹੁਦੇਦਾਰਾਂ ਦਾ ਐਲਾਨ ਕਰਨਾ ਸੀ। ਕੌਮੀ ਇਨਸਾਫ ਮੋਰਚੇ 'ਚ ਤਰਸੇਮ ਸਿੰਘ ਤੇ ਆਪਣੇ ਸਮਰਥਕਾਂ ਨਾਲ ਪੁੱਜਣਾ ਸੀ। ਦੇਰ ਰਾਤ ਤੋਂ ਪੁਲਿਸ ਨੇ ਪਿੰਡ ਵਿੱਚ ਇਕੱਠਾ ਹੋਣਾ ਸ਼ੁਰੂ ਕਰ ਦਿੱਤਾ ਹੈ। ਮੰਗਲਵਾਰ ਨੂੰ ਪਿੰਡ ਨੂੰ ਚਾਰੇ ਪਾਸਿਓਂ ਪੁਲਿਸ ਨੇ ਘੇਰ ਲਿਆ ਹੈ। ਖਾਸ ਤੌਰ ਤੇ ਅੰਮ੍ਰਿਤਪਾਲ ਸਿੰਘ ਦੇ ਘਰ ਦੇ ਬਾਹਰ ਸੌ ਤੋਂ ਵੱਧ ਪੁਲਿਸ ਮੁਲਾਜ਼ਮ ਤਾਇਨਾਤ ਨੇ।
ਸਾਨੂੰ ਉੱਪਰੋਂ ਹਦਾਇਤ ਹੈ ਕਿ ਤੁਸੀਂ ਨਹੀਂ ਜਾ ਸਕਦੇ, ਜੇ ਤੁਸੀਂ ਜਾਣ ਦੀ ਕੋ- ਕੋਸ਼ਿਸ਼ ਕਰੋਗੇ ਤਾਂ ਅਸੀਂ ਬਾਈ ਫੋਰਸ ਰੋਕਾਂਗੇ ਤੁਹਾਨੂੰ। ਤੇ ਅਸੀਂ ਕੋਈ ਇਹੋ ਜਿਹੇ ਟਕਰਾਅ 'ਚ ਨਹੀਂ ਪੈਣਾ ਚਾਹੁੰਦੇ ਕਿ ਅਸੀਂ ਸੋਚਦੇ ਹਾਂ ਕਿ ਪੰਜਾਬ ਦੇ ਹਾਲਾਤ ਪਹਿਲਾਂ ਹੀ ਇੱਦਾਂ ਦੇ ਆ, ਤੇ ਇਸ ਕਰਕੇ ਤੁਸੀਂ ਅਸੀਂ ਆਪਣੇ ਸਾਥੀਆਂ ਨੂੰ ਅਪੀਲ ਕੀਤੀ ਹੈ ਕਿ ਚਲੋ ਅਸੀਂ ਆਪਣੇ ਸਾਡਾ ਫਰਜ਼ ਬਣਦਾ ਸੀ, ਅਸੀਂ ਉਹ ਨਿਭਾਉਣ ਦੀ ਕੋਸ਼ਿਸ਼ ਕਰਨ ਕਰ ਰਹੇ ਸਾਂ, ਪਰ ਇਹਨਾਂ ਨੇ ਸਾਨੂੰ ਧੱਕੇ ਨਾਲ ਸਰਕਾਰ, ਇਹ ਸਰਕਾਰ ਦੀ ਜਿਹੜੀ ਆ ਬੜੀ ਗੁੰਡਾਗਰਦੀ ਹੈ ਕਿ ਜਿਹੜਾ ਕਿ ਜੋ ਮਨੁੱਖ ਦੇ ਅਧਿਕਾਰ ਆ ਜਾਂ ਉਹਨਾਂ ਦਾ ਜਿਹੜਾ ਉਹਨਾਂ ਨੂੰ ਕੁਚਲਿਆ ਜਾ ਰਿਹਾ ਤੇ ਬਹੁਤ ਧੱਕਾ ਵਾ ਤੇ ਇੱਕ ਪੰਜਾਬ 'ਚ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ। ਹੁਣ ਜੇ ਇਸ ਰੋਕਣ ਵਾਸਤੇ ਇੱਕ ਪਰਿਵਾਰ ਦੇ ਜਾਂ ਪੰਜ ਸੱਤ ਦਸ ਵੀਹਾਂ ਬੰਦਿਆਂ ਨੂੰ ਇੰਨੀ ਫੋਰਸ ਦੀ ਲੋੜ ਨਹੀਂ ਹੈ, ਤੇ ਵੇ- ਵੇਖੋ ਕਿੱਦਾਂ ਇਹ ਇਹ ਚੀਜ਼ ਫੋਰਸ ਇੰਨੀ ਇਕੱਠੀ ਕਰਕੇ ਕੀ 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 ਦਰਸਾਉਣਾ ਚਾਹੁੰਦੇ ਆ ਕਿ ਜਦੋਂ ਕਿ ਇਹਦੇ ਪੰਜਾਬ 'ਚ ਇੰਨਾ ਵੱਡਾ ਨਸ਼ੇ ਦਾ ਨੈਕਸਸ ਚੱਲ ਰਿਹਾ ਵਾ, ਉਹਦੇ ਵਾਸਤੇ ਤੁਸੀਂ ਇੰਨਾ ਐਫਰਟ ਕਰੋ ਤੇ ਕੁਛ ਲੋਕਾਂ ਨੂੰ ਕੋਈ ਲੋਕਾਂ ਨੂੰ ਕੋਈ ਸੁੱਖ ਸ਼ਾਂ- ਸੁੱਖ ਦਾ ਛਾਂ ਆਵੇ, ਕੋ ਵੱਡਾ ਹੋਰ ਕਈ ਮਸਲੇ ਬਹੁਤ ਤਰ੍ਹਾਂ ਦੇ ਆ, ਲੋਕ ਕਈ ਤਰ੍ਹਾਂ ਦੇ ਕਈ ਤਰ੍ਹਾਂ ਨਾਲ ਪੀੜਤ ਆ, ਪਰ ਮੇਰਾ ਖਿਆਲ ਹੈ ਕਿ ਫੋਰਸ ਦੀ ਵੀ ਦੁਰਵਰਤੋਂ ਕਰ ਰਹੀ ਸਰਕਾਰ ਅਤੇ ਲੋਕਾਂ ਦੇ ਵੀ ਅਧਿਕਾਰਾਂ ਦਾ ਵੀ ਹਨਨ ਕਰ ਰਹੀ ਹੈ। ਇਹ ਕੌਮੀ ਇਨਸਾਫ ਮੋਰਚੇ 'ਚ ਜਾਣਾ ਸਾਰਿਆਂ ਦਾ ਫਰਜ਼ ਬਣਦਾ ਸੀ ਅਤੇ ਅਸੀਂ ਸਾ ਸਾਰੇ ਸੰਗਤਾਂ ਨੂੰ ਕਈਆਂ ਦਿਨਾਂ ਤੋਂ ਅਪੀਲ ਕਰ ਰਹੇ ਸੀ ਕਿ ਤੁਸੀਂ ਵੱਧ ਤੋਂ ਵੱਧ ਉਹਦਾ ਹਿੱਸਾ ਬਣੋ, ਅਤੇ ਮੇਰਾ ਖਿਆਲ ਹੈ ਕਿ ਸਰਕਾਰ ਸਰਕਾਰ ਇਹ ਬੁਖਲਾ ਗਈ, ਪਤਾ ਨਹੀਂ ਕੀ ਕਾਰਨ ਹੈ। ਇੱਕ ਪਾਸੇ ਤੁਸੀਂ ਇਨਸਾਫ ਨਹੀਂ ਦੇ ਰਹੇ, ਇਨਸਾਫ ਮੰਗਣ ਵਾਸਤੇ ਵੀ ਤੁਸੀਂ ਇਜਾਜ਼ਤ ਨਹੀਂ ਦੇ ਰਹੇ, ਅਤੇ ਕਿ ਕਿੱਡੀ ਇੱਕ ਪਾਸੇ ਤੁਸੀਂ ਕਹਿ ਰਹੇ ਸੀ ਕਿ ਅਸੀਂ ਲੋਕਤੰਤਰ ਹੈ, ਅਤੇ ਇਹ ਲੋਕਤੰਤਰ ਦੇ ਨਾਂ 'ਤੇ ਇੱਕ ਲੋਕਤੰਤਰ ਦਾ ਹੀ ਘਾਣ ਕਰ ਰਹੇ, ਖੁਦ ਹੀ ਕਰ ਲੋਕਤੰਤਰ ਦਾ ਦੁਹਾਈ ਦੇਣ ਵਾਲੇ ਲੋਕਤੰਤਰ ਦਾ ਘਾਣ ਕਰ ਰਹੇ।
ਪੁਲਿਸ ਦਾ ਕਹਿਣਾ ਹੈਗਾ ਕਿ ਅਸੀਂ ਘਰ ਦੇ ਵਿੱਚ ਨਜ਼ਰਬੰਦ ਨਹੀਂ ਕੀਤਾ ਉਹਨਾਂ ਨੂੰ।
ਨਹੀਂ, ਇਹ ਤੇ ਹੁਣ ਤੁਸੀਂ ਦੇਖ ਲਓ ਕਿ ਫਿਰ ਇਹ ਪੁਲਿਸ ਆਈ ਕਾਹਦੇ ਵਾਸਤੇ, ਜਾਂ ਤੇ ਜੇ ਕੋਈ ਹੋਰ ਕੋਈ ਕਾਰਨ ਹੈ ਤਾਂ ਉਹ ਆਪਣਾ ਕਾਰਵਾਈ ਕਰਨ, ਤੇ ਜੇ ਸਾਡੇ ਤੇ ਕੋਈ ਹੋਰ ਕੋਈ ਗੁਨਾਹ ਵਾ ਤਾਂ ਸਾਨੂੰ ਅਰੈਸਟ ਕਰਨਾ ਸੀ। ਤੇ ਉਹਨੂੰ ਰਾਤੀ ਕਿਹਾ ਸੀ ਕਿ ਤੁਸੀਂ ਇੰਨੇ ਲੋਕਾਂ ਨੂੰ ਪਰੇਸ਼ਾਨ ਕਰਨ ਨੂੰ ਜ਼ਿਆਦਾ ਸਾਨੂੰ ਚੁੱਕ ਕੇ ਕਿਤੇ ਸੁੱਟੋ, ਵੀ ਰਾਤ ਕਿੰਨੀ ਫੋਰਸ ਦੇ ਲੋਕ ਵੀ ਸਾਰੀ ਰਾਤ ਇਹੋ ਜਿਹੀ ਠੰਡ 'ਚ ਖੜ੍ਹੇ ਆ, ਸਾਨੂੰ ਤੇ ਉਹਨਾਂ 'ਤੇ ਵੀ ਇਹ ਦਰਸਾਉਂਦਾ ਕਿ ਵੱਡੇ ਲੋਕ ਤਾਂ ਉੱਥੋਂ ਆਰਡਰ ਦੇ ਕੇ ਚੁੱਪਚਾਪ ਸੌਂ ਜਾਂਦੇ ਆ, ਅਤੇ ਇਹ ਕਿ ਬਹੁਤ ਇਹ ਧੱਕਾ ਵਾ ਇਹ ਪੰਜਾਬ ਦੇ ਲੋਕਾਂ ਨਾਲ ਕਿ ਉਹ ਆਪਣੇ ਹੱਕਾਂ ਦੀ ਮੰਗ ਵੀ ਨਹੀਂ ਕਰ ਸਕਦੇ ਹੈਂ।
ਹੁਣ ਕਿੰਨਾ ਅਧਿਕਾਰੀਆਂ ਦੇ ਨਾਲ ਮੀਟਿੰਗ ਜਿਹੜੀ ਤੁਹਾਡੀ ਹੋਈ ਹੁਣ?
ਇਹ ਡੀਐਸਪੀ ਬਾਬਾ ਕਾਲਾ ਸਾਹਿਬ ਸੀਗੇ ਉਹਦੇ ਹੈੱਡ, ਅਤੇ ਉਹਨਾਂ ਨੇ ਉਹਨਾਂ ਦੇ ਥਰੂ ਹੀ ਇਹ ਕਹਿੰਦੇ ਕਿ ਜੇ ਪ੍ਰਸ਼ਾਸਨ ਵੱਲੋਂ ਜੋ ਸਾਨੂੰ ਅਜੇ ਤੱਕ ਕੋਈ ਉੱਪਰੋਂ ਹਦਾਇਤ ਨਹੀਂ ਗਈ, ਅਜੇ ਤੱਕ ਤਾਂ ਅਸੀਂ ਤੁਹਾਨੂੰ ਬੰਦ ਰੱਖਾਂਗੇ, ਅਤੇ ਜੇ ਤੁਸੀਂ ਜਾਣ ਦੀ ਕੋਸ਼ਿਸ਼ ਕਰੋਗੇ ਤਾਂ ਅਸੀਂ ਬਾਈ ਫੋਰਸ ਰੋਕਾਂਗੇ।
ਕੌਮੀ ਇਨਸਾਫ ਮੋਰਚੇ ਵਾਸਤੇ ਕੌਣ ਕੌਣ ਜਾ ਰਿਹਾ ਸੀ?
ਪੁਲਿਸ ਦਾ ਕਹਿਣਾ ਹੈਗਾ ਕਿ ਲਾਅ ਐਂਡ ਆਰਡਰ, ਪੁਲਿਸ ਦਾ ਕਹਿਣਾ ਹੈਗਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੇਖ ਕੇ ਜਾਂ ਫਿਰ ਇਹਨਾਂ ਵੱਲੋਂ ਕੋਈ ਮਾਰਚ ਦੀ ਕੋਈ ਸੂਚਨਾ ਜਾਂ ਕੋਈ ਇਹੋ ਜਿਹੀ ਇਨਫੋਰਮੇਸ਼ਨ ਸ਼ਾਇਦ ਤਾਂ ਕਰਕੇ ਉਹਨਾਂ ਨੂੰ ਇੱਥੇ ਫੋਰਸ ਲਾਉਣੀ ਪਈ।
ਨਹੀਂ, ਲਾਅ ਐਂਡ ਆਰਡਰ ਦੀ ਸਥਿਤੀ ਚਲੋ ਜੇ ਹੋ ਸਕਦਾ ਤਾਂ ਉੱਥੇ ਕੋਈ ਹੋ ਸਕਦੀ ਹੈ, ਇੱਥੇ ਤਾਂ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਤੇ ਇੱਥੇ ਤਾਂ ਇਹੋ ਜਿਹਾ ਇੱਦਾਂ ਦਾ ਡਰਾਮਾ ਕਰਨ ਦੀ ਲੋੜ ਨਹੀਂ।
ਹੂੰ ਕੋਈ ਮਾਰਚ ਕੱਢ ਰਹੇ ਸੀਗੇ ਤੁਸੀਂ ਅੱਜ ਜਾਂ ਜਥੇ ਦੇ ਰੂਪ 'ਚ ਜਾ ਰਹੇ ਸੀਗੇ ਇੱਥੋਂ?
ਹਾਂ, ਅਸੀਂ ਤਾਂ ਸੰਗਤਾਂ ਨੂੰ ਨਾਲ ਲੈ ਕੇ ਜਾ ਰਹੇ ਸੀ ਕਿ ਉਹ ਉਹ ਮੋਰਚੇ ਨੂੰ ਵੱਧ ਤੋਂ ਵੱਧ ਸਾਰੇ ਪੰਜਾਬ ਦੇ ਲੋਕ ਸਮਰਥਨ ਦੇਣ ਅਤੇ ਉਹ ਮੋਰਚਾ ਫਤਿਹ ਹੋਵੇ।
ਅੱਛਾ, ਬੀਤੇ ਦਿਨੀ ਕਿਸਾਨੀ ਮੋਰਚੇ ਨੂੰ ਲੈ ਕੇ ਤੁਸੀਂ ਕਿਹਾ ਸੀਗਾ ਕਿ ਜਦੋਂ ਮਹਾਪੰਚਾਇਤ ਸੀਗੀ ਤੁਸੀਂ ਕਿਹਾ ਉੱਥੇ ਵੱਧ ਤੋਂ ਵੱਧ ਪਹੁੰਚੋ, ਉੱਥੇ ਸਮਰਥਨ ਲੈ ਕੇ ਕਿਹਾ ਸੀਗਾ, ਤੇ ਉਦੋਂ ਉਦੋਂ ਕੋਈ ਪੁਲਿਸ ਵੱਲੋਂ ਨਹੀਂ ਇੱਥੇ?
ਹਾਂਜੀ। ਨਹੀਂ, ਅਸੀਂ ਵੀ ਉਹ 'ਚ ਦੋ ਵਾਰੀ ਕਾਫੀ ਵੱਡੇ ਤਾਦਾਦ 'ਚ ਅਸੀਂ ਆਪਣੇ ਸਮਰਥਕਾਂ ਨੂੰ ਲੈ ਕੇ ਮੋਰਚੇ 'ਚ ਵੀ ਗਏ ਹਾਂ, ਉਦੋਂ ਸਾਨੂੰ ਕੋਈ ਕਿਸੇ ਨੇ ਨਹੀਂ ਰੋਕਿਆ ਅਤੇ ਕੋਈ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੋਈ। ਅਤੇ ਅਸੀਂ
ਹੁਣ ਕੀ ਤਰਕ ਤੁਸੀਂ ਰੱਖਿਆ ਪੁਲਿਸ ਦੇ ਪੂਰੇ ਔਰ ਕੀ ਕਹਿਣਾ ਉਹਨਾਂ ਦਾ
ਤੇ ਤਰਕ ਤੇ ਅਸੀਂ ਉਹ ਰੱਖਿਆ ਕਿ ਇਹ ਤੇ ਤੇ ਇੱਕ ਮਨੁੱਖੀ ਅਧਿਕਾਰਾਂ ਦਾ ਮਸਲਾ ਵਾ, ਇਹ ਤੁਸੀਂ ਹੈਂ ਅਤੇ
ਜਾਣੇ ਨੂੰ ਕਿਹਾ ਹੈਗਾ? ਜਾਣੇ ਨੂੰ ਲੈ ਕੇ ਜੀ ਅੱਜ ਜਿਹੜਾ ਤੁਸੀਂ ਜਾਣੇ ਨੂੰ ਕਿਹਾ ਹੈਗਾ, ਕੀ ਗੱਲਬਾਤ ਹੋਈ ਉਹਨੀ ਮੀਟਿੰਗ ਦੇ ਵਿੱਚ ਫਾਈਨਲੀ,
ਮੀਟਿੰਗ 'ਚ ਤੇ ਇਹੋ ਹੀ ਗੱਲਬਾਤ ਹੋਈ, ਉਹ ਕਹਿੰਦੇ ਕਿ ਸਾਨੂੰ ਹਦਾਇਤ ਹੈ ਕਿ ਅਸੀਂ ਤੁਹਾਨੂੰ ਨਹੀਂ ਜਾਣ ਦੇਵਾਂਗੇ।
ਕਦੋਂ ਤੱਕ?
ਹੈਂ, ਉਹ ਕਹਿੰਦੇ ਜਿੰਨਾ ਤੱਕ ਉੱਪਰੋਂ ਸਾਨੂੰ ਆਰਡਰ ਨਹੀਂ ਆਉਂਦਾ।
ਤੁਹਾਨੂੰ ਇਕੱਲਿਆਂ ਨੂੰ ਨਜ਼ਰਬੰਦ ਕੀਤਾ ਗਿਆ ਜਾਂ ਹੋਰ ਵੀ ਆਗੂਆਂ ਨੂੰ ਨਜ਼ਰਬੰਦ ਕੀਤਾ ਗਿਆ?
ਨਹੀਂ, ਹੋਰ ਤੇ ਪਤਾ ਨਹੀਂ ਹੁਣ ਇਹ ਤੇ ਤਾਂ ਤੁਹਾਨੂੰ ਸਗੋਂ ਜ਼ਿਆਦਾ ਪਤਾ ਹੋ ਸਕਦਾ ਆਪਣੇ ਸੋਰਸ ਦੇ ਥਰੂ। ਸਾਨੂੰ ਇੰਨਾ ਪਤਾ ਲੱਗਾ ਕਿ ਕਾਫੀ ਲੋਕਾਂ ਨੂੰ ਰੋਕਿਆ ਗਿਆ ਵਾ।
ਤੁਹਾਡੇ ਸਾਥੀਆਂ ਵੱਲੋਂ ਕਿਸੇ ਵੱਲੋਂ ਇਨਫੋਰਮੇਸ਼ਨ ਹੈਗੀ ਇਹੋ ਜਿਹੀ ਕਿ ਉਹਨਾਂ ਨੂੰ ਵੀ ਨਜ਼ਰਬੰਦ ਕੀਤਾ ਗਿਆ ਹੋਵੇ ਕਿਸੇ?
ਨਹੀਂ, ਇੱਦਾਂ ਦੀ ਤਾਂ ਕੋਈ ਨਹੀਂ ਮੇਰੇ ਖਿਆਲ ਹੈ ਜੇ ਸਾਡੀ ਨਜ਼ਰ 'ਚ ਨਹੀਂ ਗੀ। ਮੇਰੇ ਖਿਆਲ ਹੈ ਕਿ ਜੋ ਮੇਨ ਮੇਨ ਬੰਦਿਆਂ ਨੂੰ ਸ਼ਾਇਦ ਹੋ ਸਕਦਾ ਕਿ ਉਹਨਾਂ 'ਤੇ ਵੀ ਨਜ਼ਰ ਰੱਖੀ ਜਾਂਦੀ ਹੋਵੇ।
ਠੀਕ ਠੀਕ ਹੈ, ਜੱਲੂਪੁਰ ਖੇੜਾ ਦੇ ਵਿੱਚ ਕੀ ਕਾਰਨ ਹੈਗਾ ਜੀ ਉਹਨਾਂ ਦਾ?
ਇਹ ਸਾਡੀ ਲਾਅ ਐਂਡ ਆਰਡਰ ਡਿਊਟੀ ਲਈ ਆਈ ਹੈ ਜੀ ਫੋਰਸ ਇੱਥੇ।
ਕਿਹੜੀ ਜਗ੍ਹਾ ਜਿਹੜਾ ਹੈਗਾ ਹੁਣ ਖਾਸ ਕਰ ਜਿਹੜਾ ਨਾਕੇਬੰਦੀ ਕਹਿ ਲਈਏ ਜਾਂ ਫਿਰ ਭਾਰੀ ਬਲ ਜਿਹੜਾ ਤਾਂ?
ਇਹ ਜੱਲੂਪੁਰ ਖੇੜਾ ਪਿੰਡ ਪੈਂਦਾ ਜੀ, ਇੱਥੇ ਡਿਊਟੀ ਆਈ ਹੋਈ ਹੈ। ਕੋਈ ਸਾਡੀ ਕੋਈ ਇਨਪੁਟ ਹੁੰਦੀ ਹੈ, ਉਹਦੇ ਅਕੋਰਡਿੰਗ ਅਸੀਂ ਫਿਰ ਫੋਰਸ ਮੋਬਿਲਾਈਜ਼ ਕਰਦੇ ਹਾਂ।
ਹੁਣ ਜਿਹੜਾ ਹੈਗਾ ਕਿੱਥੇ ਆਊਟਸਾਈਡ ਤੁਸੀਂ ਖਲੋਤੇ ਹੋਏ ਜੀ?
ਜੱਲੂਪੁਰ ਖੇੜਾ ਪਿੰਡ ਹੈ ਜੀ।
ਇਹ ਕਿਹਨਾਂ ਦੇ ਘਰ ਦੇ ਮੂਹਰੇ ਜਿਹੜਾ ਹੈਗਾ?
ਘਰ ਇੱਥੇ ਉਹਨਾਂ ਦਾ ਵੀ ਹੈਗਾ ਜੀ, ਅਹ ਸਰਦਾਰ ਅੰਮ੍ਰਿਤਪਾਲ ਸਿੰਘ ਦਾ, ਤੇ ਬਾਕੀ ਇੱਥੇ ਚੌਂਕ 'ਚ ਖੜੇ ਹਾਂ ਅਸੀਂ।
ਸਰ, ਜਿੱਦਾਂ ਆਊਟਸਾਈਡ ਵੀ ਲਗਾਈ ਗਈ, ਕਿ ਇਨਪੁਟ ਕਿਸ ਤਰ੍ਹਾਂ ਦੀ ਹੈਗੀ ਜਿਹਦੇ ਕਾਰਨ?
ਉਹ ਕਈ ਇਨਪੁਟ ਸਾਡੀਆਂ ਇੰਟਰਨਲ ਹੁੰਦੀਆਂ ਜੀ, ਉਹ that cannot shared.
Sir, ਕੋਈ ਨਜ਼ਰਬੰਦ ਕੀਤਾ ਗਿਆ ਹੈਗਾ ਜੀ?
ਐਸਾ ਕੁਝ ਨਹੀਂ, ਤੁਸੀਂ ਦੇਖੋ ਅਸੀਂ ਤਾਂ ਬਾਹਰ ਬੈਠੇ ਹਾਂ, ਨਜ਼ਰਬੰਦ ਤੇ ਤਾਂ ਹੁੰਦਾ ਜੇ ਅਸੀਂ ਉਹਨਾਂ ਨੂੰ ਡਿਟੇਨ ਕੀਤਾ ਹੋਏ।
ਨਹੀਂ, ਪੁਲਿਸ ਫੋਰਸ ਅੰਦਰ ਹੀ ਬੈਠੀ ਸੀਗੀ ਜੀ ਸਕਰੀਨ।
ਨਹੀਂ ਨਹੀਂ, ਉਹ ਤੇ ਉਹਨਾਂ ਕੋਲ ਕਿਤੇ ਕੋਈ ਚਾਹ ਦਾ ਕੱਪ ਪੀ ਰਹੇ ਹੋਣੇ ਜੀ, ਐਸਾ ਕੁਝ ਨਹੀਂ। ਅਫਸਰ ਤੇ ਦੇਖੋ ਸਾਰੇ ਬਾਹਰ ਬੈਠੇ।
ਉਹਨਾਂ ਦਾ ਕਹਿਣਾ ਹੈਗਾ ਜੀ ਅਸੀਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਸੀਗੇ ਤੇ ਸ਼ਾਇਦ ਤਾਂ ਕਰਕੇ ਪੁਲਿਸ ਨੇ ਜਿਹੜਾ ਹੈਗਾ ਉਹਨਾਂ ਨੂੰ ਰੋਕਿਆ ਗਿਆ ਔਰ ਬਕਾਇਦਾ ਪੁਲਿਸ ਅਧਿਕਾਰੀਆਂ ਨੇ ਉਹਨਾਂ ਨੂੰ
ਉਹਨਾਂ ਨੂੰ ਲੱਗਦਾ ਹੈਗਾ, ਵੈਸੇ ਐਸ ਸੱਚ ਕੋਈ ਨਹੀਂ ਹੈਗਾ ਸਾਨੂੰ ਕੋਈ ਐਸ ਸੱਚ ਕੋਈ ਨਹੀਂ।
ਹਾਂਜੀ?
ਬਾਕੀ ਮੈਂ ਜਾ ਰਿਹਾ, ਉਹ ਬੁਲਾ ਰਹੇ ਉੱਧਰ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।